ਰੈਨੋਵੇਸ਼ਨ ਹੋਣ ਕਰਕੇ Khilchian ਦਾ ਮਸ਼ਹੂਰ ਸਟੋਰ Pappu shah cloth house ਹੋਣ ਜਾ ਰਿਹਾ ਜੀ ਖਾਲੀ, ਜਿੱਥੇ ਤੁਹਾਨੂੰ ਸਾਰੇ ਕੱਪੜੇ ਮਿਲਣ ਜਾ ਰਿਹਾ ਜੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਵਿੱਚ। ਪੱਕਾ ਕੋਈ ਸੇਲ ਆ ਨਾ?
ਉਹ ਮੈਡਮ, ਸੇਲ ਹੁੰਦੀ ਤਾਂ ਇੱਕ ਪੀਸ 500 ਰੁਪਏ ਦਾ ਦੇਣਾ ਸੀ। ਹੁਣ ਤੇ ਮੈਡਮ ਜੀ ਇਹ 500 ਰੁਪਏ ਦੋ ਦੇਣੇ ਆ। ਇਹ ਸੇਲ ਨਹੀਂ ਆ, ਰੈਨੋਵੇਟ ਕਰਕੇ ਆਪਾਂ ਜਿਹੜੀ ਆ ਦੁਕਾਨ ਖਾਲੀ ਕਰਨੀ ਆ। 600 ਰੁਪਏ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਲੋਅਰ ਦੇਣੇ ਆ ਮੈਡਮ ਜੀ। ਚੈੱਕ ਕਰ ਲਓ ਬੱਚੇ ਦੀ ਟੀ-ਸ਼ਰਟ, ਉਹ ਵੀ ਕਢਾਈ ਵਾਲੀ, 400 ਦੀਆਂ ਤਿੰਨ ਮੈਡਮ ਜੀ। 800 ਰੁਪਏ ਦੀ ਖਰੀਦ ਆ ਮੇਰੀ ਇਹਦੀ ਆ ਫਰੋਕ ਦੇ ਨਾਲ ਪ੍ਰਿੰਟ, ਤੇ 800 ਰੁਪਏ ਦੇ ਦੋ ਦੇਣੇ ਆ। ਇੱਧਰ ਚੈੱਕ ਕਰ ਲਓ, 400 ਰੁਪਏ ਦਾ ਪੀਸ ਮੈਡਮ ਜੀ। 595 ਰੁਪਏ ਦੀਆਂ ਦੋ ਵੇਚਦੇ ਸੀ ਆਫਰ ਲਾ ਕੇ, ਤੇ ਇਹ ਮੈਡਮ ਜੀ ਪੰਜ ਕਰਤੀਆਂ ਆਪਾਂ 595 ਦੀਆਂ ਪੰਜ ਮੈਡਮ ਜੀ, ਪੰਜ।
ਸਰ, 120 ਰੁਪਏ ਚ?
ਮੈਡਮ ਜੀ, ਚੰਗੇ ਚੰਗੇ ਨੇ ਸਿਰ ਫੜ ਲੈਣੇ, ਜਿੱਦਾਂ ਤੁਸੀਂ ਸਿਰ ਫੜਦੇ। 25-2500 ਕੋਟ ਸੈੱਟ ਇੱਧਰ ਦੇਖੋ, ਕਿੰਨੇ ਕਿੰਨੇ ਸ਼ਾਨਦਾਰ ਪੀਸ, 7-700 ਰੁਪਏ ਪੀਸ ਦੇ ਦੇਣੇ ਅਗਲੇ।
ਡੈਨਿਮ ਡੂਨਿਮ ਸਾਰਾ।
ਵਧੀਆ ਕੁਆਲਿਟੀ ਦਾ ਮਾਲ ਹੈ, ਕੋਈ ਲਾਂਭਾ ਨਹੀਂ ਇਹਨੂੰ ਹੈਗਾ ਮੈਡਮ ਜੀ।
ਸਰ, ਆ ਤਾਂ ਸਭ ਪਾਸੇ ਮਿਲ ਜਾਣਾ।
ਉਹ ਮੈਡਮ ਜੀ, ਮੈਂ ਕੰਮ ਕਰਨਾ ਛੱਡ ਦੂੰ ਜੇ 1500 ਦੋ ਕੋਈ ਦੇ ਦੇ ਤੇ। ਹੋਰ ਗੱਲ ਦੱਸੋ ਮੈਡਮ ਜੀ, ਇਹ ਕੀ ਗੱਲ ਕੀਤੀ ਆ?
ਸੀਆ ਰਾਮ।
ਸੀਆ ਰਾਮ, ਹਾਂਜੀ ਹਾਂਜੀ, ਓਰੀਜਨਲ ਸੀਆ ਰਾਮ ਆ। ਵੇਖੋ ਮੋਹਰਾਂ ਲੱਗੀਆਂ ਮੈਡਮ ਜੀ, ਕੋਈ ਸਦਾਈ ਥੋੜੀ ਬੈਠੇ ਆ। 600 ਰੁਪਏ ਦੀਆਂ ਤਿੰਨ ਦੇ ਰਹੇ ਆ।
ਆ 200 ਰੁਪਏ ਚ।
ਸਟਾਕ ਕਲੀਅਰ ਨਹੀਂ ਆ, ਇਹ ਘਾਟਾ ਵਾ ਮੈਡਮ ਜੀ ਸਾਨੂੰ। ਇਹ ਤਾਂ ਸਿਰਫ ਰੈਨੋਵੇਸ਼ਨ ਕਰਕੇ ਆਪਾਂ ਦੁਕਾਨ ਰੈਨੋਵੇਟ ਕਰਨੀ ਆ। ਉਹ ਮੈਡਮ ਜੀ, ਇਹ ਖਰੀਦ ਹੀ 2-2000 ਰੁਪਈਆ ਵਾ, 795, 895 ਚ ਦੇ ਰਹੇ ਆ। ਚੈੱਕ ਕਰ ਲਓ ਮੈਡਮ ਜੀ, ਸਭ ਇੰਪੋਰਟਡ ਮਾਲ ਹੈਗੇ ਆ ਮੈਡਮ ਜੀ, ਚੈੱਕ ਕਰ ਲਓ।
ਇਹ 'ਚ ਤਾਂ ਤੁਹਾਨੂੰ 2-2 ਤੋਂ 3-300 ਘਾਟਾ ਪੈ
ਉਹ ਮੈਡਮ ਜੀ, ਘਾਟਾ ਕੀ ਕਰੀਏ, ਸਟਾਕ ਕਲੀਅਰ ਕਰਨਾ ਮੈਡਮ ਜੀ, ਘੱਟਾ ਥੋੜੀ ਪਾਉਣਾ ਮਾਲ ਤੇ। ਇਹ 800 ਰੁਪਏ ਦਾ ਕੁੜਤਾ ਪਜਾਮਾ ਜੇ, ਇੱਕ ਦੇ ਨਾਲ ਇੱਕ ਫ੍ਰੀ ਕਰਤਾ ਜੇ ਮੈਡਮ। ਚੈੱਕ ਕਰੋ, 1000 1000, 12-12, 15-1500 ਵਾਲੀ ਸ਼ਰਟ ਜਿਹੜੀ ਮੈਡਮ ਜੀ ਸੇਲ ਹੁੰਦੀ ਤੇ ਇਹੋ 1000 ਰੁਪਏ ਦੇ ਵਿੱਚ ਨਹੀਂ, 400, 500 ਇਹਨਾਂ ਰੇਟਾਂ 'ਚ ਦੇ ਰਹੇ ਆ ਮੈਡਮ ਜੀ। ਮੈਡਮ, ਆਹ ਬੱਚਿਆਂ ਦਾ ਸਟੋਰ ਆ ਵੀ ਪੂਰਾ ਰੈਨੋਵੇਸ਼ਨ ਕਰਨ ਲੱਗੇ ਆ, ਪੂਰਾ ਸ਼ਕਲ ਹੀ ਬਦਲ ਦੇਣੀ ਇਹਦੀ ਸਟੋਰ ਦੀ। ਹੋਰ ਚੈੱਕ ਕਰ ਲਓ, ਸਟ੍ਰੇਟ ਬਾਟਮ ਜਿਪ ਵਾਲੇ ਮੈਡਮ ਜੀ, ਆ 600 ਰੁਪਏ 'ਚ ਪਾਣੀ ਵਾਂਗੂ ਵਿਕਦਾ ਇੱਕ ਲੋਅਰ, 600 ਦੇ ਇਹ ਵੀ ਤਿੰਨ ਦੇਣ ਜਾ ਰਹੇ ਆ ਮੈਡਮ ਜੀ। ਜੀ ਇਹ ਕੋਈ ਸੇਲ ਨਹੀਂ ਹੈਗੀ, 15-20 ਦਿਨ ਦਾ ਸੀਨ ਹੈਗਾ ਜੇ ਸਾਰੇ ਦਾ ਸਾਰਾ। ਇਹ ਬਾਅਦ ਚ ਨਾ ਕਿਹੋ ਕਿ ਸਾਡੇ ਕੋਲ ਮਾਲ ਨਹੀਂ ਮਿਲਿਆ। ਬਸ ਇਹ ਉਦੋਂ ਤੱਕ ਹੈ ਜਦੋਂ ਤੱਕ ਅਸੀਂ ਰੈਨੋਵੇਸ਼ਨ ਕਰਨੇ ਆ। ਇਹ ਵੀ ਮੈਡਮ ਜੀ 1000 ਰੁਪਏ ਦਾ ਕੁੜਤਾ ਪਜਾਮਾ ਜੇ, ਇਹ ਵੀ ਇੱਕ ਨਾ ਇੱਕ ਫ੍ਰੀ ਲਾਤਾ, ਪਿਓਰ ਗੀਜ਼ਾ ਮੈਡਮ ਜੀ, ਗੀਜ਼ਾ ਸਾਟਨ। ਸਾਰੀ ਦੀ ਸਾਰੀ ਦੁਕਾਨ ਤੇ ਹੀ ਇੱਕ ਨਾ ਇੱਕ ਫ੍ਰੀ ਦੀ ਆਫਰ ਲਾਤੀ ਆ ਵੱਡੇ ਲੈਵਲ ਤੇ। ਇਹ ਮਿਲਣੀ ਨਹੀਂ ਮੈਡਮ ਜੀ ਕਿਤੇ ਵੀ। ਇਹ ਤੇ ਸਿਰਫ ਮੂਡ ਆਇਆ ਤੇ ਬਸ ਸਾਡਾ ਮੂਡ ਬਣ ਗਿਆ ਕਿ ਇੱਕ ਵਾਰੀ ਸਫਾਇਆ ਕਰ ਦੇਣਾ ਮਾਲ ਦਾ।
ਵਾਕਈ ਜੀ, ਸਫਾਇਆ ਵੀ ਕਰ ਦੇਣਾ ਤੁਸੀਂ, ਦੁਕਾਨਾਂ ਵੀ ਨਵੀਆਂ
ਫਾਇਦੇ ਕਰ ਦੇਣੇ ਲੋਕਾਂ ਦੇ, ਪਹਿਲਾਂ ਵੀ ਫਾਇਦੇ ਆ, ਹੋਰ ਫਾਇਦੇ ਕਰ ਦੇਣੇ ਆ, ਲੁੱਟ ਲਓ। ਇਹ ਮੈਡਮ 700 ਰੁਪਏ ਦਾ ਇੱਕ ਆ, ਇੱਕ ਨਾ ਇੱਕ ਫ੍ਰੀ ਦੀ ਸਾਰੀ ਦੁਕਾਨ ਤੇ ਤੁਹਾਨੂੰ ਕਹਿ ਤਾ ਨਾ ਆਫਰ ਲਾਤੀ ਆ ਤੇ ਫਿਰ ਲਾਤੀ ਆ।
ਸਰ, ਆਹ ਲੋਕਾਂ ਨੂੰ ਦੇਣੀ ਕਿ ਨਹੀਂ ਸਾਂਭ ਕੇ?
ਉਹ ਮੈਡਮ ਜੀ, ਸਾਂਭ ਕੇ ਤੁਹਾਨੂੰ ਮੈਂ ਕਦੋਂ ਕਿਹਾ ਜੇ? ਮੈਂ ਤੇ ਸਾਰੀ ਦੁਕਾਨ ਖਾਲੀ ਕਰਨੀ ਜੇ, ਮੈਂ ਤੇ ਮੇਲਾ ਲਾਇਆ ਜੇ। ਇੱਧਰ ਚੈੱਕ ਕਰੋ, ਪ੍ਰੀਮੀਅਮ ਪ੍ਰੀਮੀਅਮ ਪੀਸਾਂ ਤੇ ਵੀ ਮੇਲਾ ਲਾਤਾ ਜੇ, ਇੰਪੋਰਟਡ ਪੀਸਾਂ ਤੇ।
ਇੱਕ ਨਾ ਇੱਕ ਫ੍ਰੀ।
ਮੈਡਮ, ਕੁੜਤਾ ਪਲਾਜੋ 5-500 ਰੁਪਏ ਦੇ ਦੇਣਾ।
1000 ਦੇ ਦੋ।
ਆ 2-2000 ਵਾਲੇ ਪੀਸ ਮੈਡਮ ਜੀ ਮੁਫਤ ਦੇ ਭਾਅ ਦੇ ਦੇਣੇ। ਸੈਂਟ ਦੀ ਸਮੈਲ ਆਉਂਦੀ ਹੈ ਉੱਤੋਂ, ਵਾਟਰਪ੍ਰੂਫ ਜਿਹਾ, ਚੈੱਕ ਕਰ ਲਓ।
ਪੱਟੀ ਪੱਟੀ ਲੱਗੀ ਨਾ ਸਾਰੀ?
ਪੂਰੀ ਪੱਟੀ ਲੱਗੀ ਮੈਡਮ ਜੀ, ਆ ਚੈੱਕ ਕਰੋ। 1500 ਦੋ ਵੀ ਕਰਤੇ ਫਿਰ ਇੱਕ ਰੰਗ ਦੋ ਨਹੀਂ ਆ ਮੈਡਮ ਜੀ, ਇਹ ਚ ਮੁਫਤ ਵਾਲੇ ਵੀ ਵਿੱਚ ਹੀ ਆ। ਚੈੱਕ ਕਰੋ, 1500 ਦੇ ਦੋ, ਪੇਪਰ ਕਾਟਨ ਵੀ ਵਿੱਚ ਹੀ ਆ। ਬੱਚੇ ਦੀ ਟੈਂਸਲ ਦੀ ਟੀ-ਸ਼ਰਟ ਮੈਡਮ ਜੀ, ਆ ਵੇਖੋ ਇੱਧਰ ਕਿੱਡੀ ਸ਼ਾਨਦਾਰ ਕੁਆਲਿਟੀ ਆ।
ਆ ਮੈਨੂੰ ਤਾਂ ਲੱਗਦਾ ਆਨਲਾਈਨ ਵੀ ਨਹੀਂ ਮਿਲਦੀਆਂ ਸਰ ਇਹ ਤਾਂ।
ਉਹ ਮੈਡਮ ਜੀ, ਆਨਲਾਈਨ ਛੱਡੋ ਤੁਸੀਂ, ਇਹ ਆਫਲਾਈਨ ਨਹੀਂ ਮਿਲਣੀਆਂ ਮੈਡਮ ਜੀ। ਜੋ ਜੋ ਮਾਲ ਅਸੀਂ ਲੈ ਕੇ ਆਉਂਦੇ, ਆਫਲਾਈਨ ਨਹੀਂ ਮਿਲਣੇ, ਆਨਲਾਈਨ।